ਆ ਤੁਸੀਂ ਚਾਰੇ ਦੇਖ ਸਕਦੇ ਹੋ ਜੀ, ਇਹ ਲਗਭਗ ਇੱਕ।
ਤੇ ਮਤਲਬ ਉਹਦਾ ਸਾਈਜ਼ ਵੱਧ ਜਾਂਦਾ ਇਹ ਤਾਂ।
ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, Kheti Bataan channel ਤੋਂ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਗੱਲ ਕਰਾਂਗੇ ਜੀ ਸਰਦੀ ਦੇ ਚਾਰਿਆਂ ਬਾਰੇ, ਜੋ ਕਿ ਜਿਨ੍ਹਾਂ ਵਿੱਚ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤੇ ਉਹ ਆਪਾਂ ਜਦੋਂ ਕੁਤਰਦੇ ਹਾਂ ਉਹ ਅਕਸਰ ਹੀ ਜ਼ਿਆਦਾ ਨਾ ਬਰੀਕ ਕੁਤਰੇ ਜਾਂਦੇ ਤਾਂ ਉਹ ਖਰਾਬ ਹੋ ਜਾਂਦੇ ਆ। ਤੇ ਆਪਾਂ ਤੁਹਾਨੂੰ ਮਿਲਾਵਾਂਗੇ ਅੱਜ ਮਾਸਟਰ ਗੁਰਵੀਰ ਸਿੰਘ ਨੂੰ। ਤੇ ਜੋ ਮੈਨੂੰ ਬਾਈ ਦੀ ਤਕਨੀਕ ਪੱਠੇ ਕੁਤਰਨ ਦੀ ਬਹੁਤ ਵਧੀਆ ਲੱਗੀ ਤੇ ਬਹੁਤ ਵਧੀਆ ਚਾਰੇ ਚਾਰੇ ਕੁਤਰੇ ਜਾਂਦੇ ਆ। ਤੇ ਆਪਾਂ ਕਰਾਂਗੇ ਬਾਈ ਨਾਲ ਗੱਲਬਾਤ, ਬਾਈ ਕੋਲੇ ਪਹੁੰਚਦੇ ਆਂ। ਤੇ ਉਸ ਤੋਂ ਪਹਿਲਾਂ ਕਿਸਾਨ ਭਰਾਵਾਂ ਨੂੰ ਅਪੀਲ ਹੈ ਕਿ ਆਪਣਾ ਫੇਸਬੁੱਕ ਪੇਜ ਖੇਤੀ ਬਾਤਾਂ ਦੇ ਨਾਂ ਤੇ ਜੋ ਹੈਗਾ ਉਹਨੂੰ ਫਾਲੋ ਤੇ ਲਾਈਕ ਕਰ ਲਓ, ਤੇ YouTube channel ਆਪਣਾ ਹੈਗਾ ਜੀ Kheti Bataan Sohna Punjab. ਤੇ ਆਪਾਂ ਬਾਈ ਨਾਲ ਗੱਲ ਕਰਦੇ ਹਾਂ ਗੱਲਬਾਤ ਜੀ। ਹਾਂਜੀ ਬਾਈ ਜੀ। ਬਾਤ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ। ਬਾਈ ਜੀ ਆਪਣੇ ਚਾਰੇ ਬਾਰੇ ਜੀ।
ਹਾਂਜੀ, ਇਹ ਜਿਹੜਾ ਹੈਗਾ ਬਰਸੀਮ ਅਤੇ ਰਾਈ ਘਾਹ ਅਤੇ ਜਿਹੜੀ ਯੂਨੀਵਰਸਿਟੀ ਵੱਲੋਂ ਮਿਸ਼ਰਤ ਚਾਰਿਆਂ ਦੀ, ਹਰੇ ਚਾਰਿਆਂ ਦੀ, ਸਰਦੀ ਵਾਲਿਆਂ ਦੀ ਕਿੱਟ ਲਈ ਸੀ, ਇਹ ਚਾਰਾ।
ਹਾਂਜੀ। ਹਾਂਜੀ।
ਅਤੇ ਜਿਹੜੀ ਤੁਸੀਂ ਗੱਲ ਪੁੱਛੀ ਵੀ ਆ ਮਤਲਬ ਮਸ਼ੀਨ ਦਾ ਆਹ ਜਿਵੇਂ ਇੱਕ ਟੋਕਾ ਲਾਇਆ ਹੋਇਆ, ਇਹਦੇ ਸੰਬੰਧ 'ਚ ਮਤਲਬ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜੀ ਪੀ ਡੀ ਐਫ ਏ ਜਿਹੜਾ ਮੇਲਾ ਕਰਵਾਉਂਦੀ ਜਗਰਾਉਂ।
ਹਾਂਜੀ। ਜਗਰਾਉਂ ਹੋਇਆ ਸੀ ਜੀ।
ਹਾਂਜੀ, ਹਰ ਸਾਲ ਹੁੰਦਾ ਜੀ ਉਹਨਾਂ ਦਾ, ਪ੍ਰੋਗਰੈਸਿਵ ਡੇਅਰੀ ਫਾਰਮਰ ਐਸੋਸੀਏਸ਼ਨ ਵਾਲਿਆਂ ਦਾ।
ਹਾਂਜੀ। ਠੀਕ ਹੈ ਜੀ।
ਅਤੇ ਉੱਥੇ ਸਰਦਾਰ ਸੁਖਰਾਜ ਸਿੰਘ ਗੁੜੇ, ਜਿਨ੍ਹਾਂ ਦਾ ਪਿੰਡ ਕਿ ਉੱਧਰ ਹੀ ਮਤਲਬ ਲੁਧਿਆਣੇ ਜ਼ਿਲ੍ਹੇ 'ਚ ਹੀ ਗੁੜੇ, ਅਤੇ ਉਹਨਾਂ ਨਾਲ ਮਿਲੇ ਸੀ ਅਤੇ ਉੱਥੇ ਜਨਰਲ ਗੱਲਬਾਤ ਕਰਦਿਆਂ ਉੱਥੋਂ ਇਹ ਗੱਲ ਨਿਕਲ ਮਤਲਬ ਸਾਹਮਣੇ ਆਈ ਵੀ ਜਿਹੜੇ ਸਰਦੀ ਵਾਲੇ ਪੱਠੇ ਆ, ਹਰੇ ਚਾਰੇ, ਉਹਨਾਂ ਦੇ ਵਿੱਚ ਮਤਲਬ ਜਿਹੜਾ ਨਮੀ ਦੀ ਮਾਤਰਾ ਜਾਂ ਪਾਣੀ ਦੀ ਮਾਤਰਾ ਕਹਿ ਲਓ ਜ਼ਿਆਦਾ ਹੁੰਦੀ ਹੈ, ਜਿਵੇਂ ਬਰਸੀਮ ਹੋ ਗਿਆ, ਰਾਈ ਘਾਹ, ਜਾਂ ਜਿਵੇਂ ਪ੍ਰਾਈਵੇਟ ਅਦਾਰੇ ਅੱਜ ਕੱਲ੍ਹ ਵੇਚ ਰਹੇ ਆ ਮੱਖਣ ਘਾਹ, ਹੈ ਨਾ।
ਹਾਂਜੀ। ਹਾਂਜੀ। ਲਗਭਗ ਜਿਵੇਂ ਜਿਹੜੇ ਸਰਦੀ ਵਾਲੇ ਸਾਰੇ ਚਾਰੇ ਆ ਜੀ, ਉਹ ਮਤਲਬ ਉਹਨਾਂ ਦੀ ਸੈੱਲ ਜ਼ਿਆਦਾ ਹੁੰਦੀ, ਨਮੀ ਪਾਣੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਤਾਂ ਉਹਨਾਂ ਨੇ ਮਤਲਬ ਸਾਨੂੰ ਸੁਝਾਅ ਦਿੱਤਾ ਸੀਗਾ ਵੀ ਜਿਹੜਾ ਹੈਗਾ ਵੀ ਤੁਸੀਂ ਵੀ ਜਿਵੇਂ ਖਾਸ ਕਰਕੇ ਬਰਸੀਮ ਆ, ਉਹ ਕਹਿੰਦੇ ਵੀ ਜਿਵੇਂ ਉਹ ਮਤਲਬ ਜਿਨ੍ਹਾਂ ਕੋਲੇ ਲਾਰਜ ਸਕੇਲ 'ਤੇ ਜਾਂ ਉਹ ਖਾਸ ਕਰਕੇ ਕਈ ਕਿਸਾਨ ਭਰਾ ਉਹ ਦਾਤਰ ਨਾਲ ਵੱਢਦੇ, ਜਿਵੇਂ ਖੜ੍ਹ ਕੇ ਨਾ ਲੰਬਾ ਉਹ ਦਾਤ ਹੁੰਦਾ, ਉਹਦੇ ਨਾਲ ਵੱਢਦੇ।
ਹਾਂਜੀ ਹਾਂਜੀ।
ਉਹ ਕਹਿੰਦੇ ਵੀ ਜਿਵੇਂ ਉਹਦੇ ਨਾਲ ਪਤਲਾ ਪਤਲਾ ਵੱਢ ਕੇ ਉਹ ਪਿਆ ਰਹੇ ਤਾਂ ਤਿੰਨ ਦੋ ਦਿਨ ਬਾਅਦ, ਦੋ ਦਿਨ ਦੀ ਧੁੱਪ ਲੱਗਣ ਤੋਂ ਬਾਅਦ ਉਹ ਮਤਲਬ ਤੁਸੀਂ ਚਾਰਾ ਪਸ਼ੂਆਂ ਨੂੰ ਮਤਲਬ ਪਾਓ।
ਹਾਂਜੀ ਹਾਂਜੀ।
ਚਲੋ ਉਹ ਤਾਂ ਅਸੀਂ ਉਹਨਾਂ ਦੀ ਮਤਲਬ ਉਸ ਗੱਲ 'ਤੇ ਉਹਨਾਂ ਪਹਿਰਾ ਨਹੀਂ ਦੇ ਸਕੇ, ਅਤੇ ਪਰ ਹੁਣ ਅਸੀਂ ਉਹਨਾਂ ਦੀ ਇਹ ਗੱਲ ਨੂੰ ਅਸੀਂ ਜ਼ਰੂਰ ਮਤਲਬ ਪਿਛਲੇ ਪੰਜ ਛੇ ਸਾਲਾਂ ਤੋਂ ਵਰਤਿਆ ਵੀ ਜਦੋਂ ਸਰਦੀ ਵਾਲੇ ਹਰੇ ਚਾਰਿਆਂ ਦੇ ਵਿੱਚ ਜਿਹੜਾ ਅਸੀਂ ਇਹਦਾ ਇੱਕ ਟੋਕਾ ਖੋਲ੍ਹ ਦਿੰਦੇ ਹਾਂ।
ਹਾਂਜੀ ਹਾਂਜੀ। ਹਾਂ, ਮੈਂ ਦੇਖ ਰਿਹਾ ਆਪਾਂ ਜੀ, ਆਹ ਵੇ ਦੇਖ ਲਓ ਕਿਸਾਨ ਵੀਰੋ, ਆਹ ਬਾਈ ਦਾ ਇੱਕ ਜਿਹੜਾ ਟੋਕਾ ਖੋਲ੍ਹਿਆ ਹੋਇਆ ਤੇ ਇੱਕ ਨਾ ਹੀ ਇਹ ਪੱਠੇ ਕੁਤਰਦੇ ਆ ਜੀ।
ਹਾਂਜੀ, ਅਤੇ ਜਿਵੇਂ ਹਾਂਜੀ ਹਾਂਜੀ, ਅਤੇ ਗਰਮੀ ਵਿੱਚ ਫਿਰ ਇਹ ਫੇਰ ਲਾ ਲਈਦਾ, ਅਤੇ ਸਰਦੀ ਵਾਲੇ ਫਿਰ ਉਹ ਪੱਠਿਆਂ ਦੀ ਜਿਹੜੀ ਉਹਦੀ ਮਤਲਬ ਕਟਾਈ ਕਹਿ ਲਓ, ਜਦੋਂ ਕੁਤਰਦੇ ਉਹਦੀ ਕਟਾਈ ਲਗਭਗ ਇੰਚ ਸਵਾ ਇੰਚ ਦੀ ਹੋ ਜਾਂਦੀ ਹੈ।
ਹਾਂਜੀ। ਬਾਕੀ ਕਿਸਾਨ ਦੇ ਦੇਖ ਸਕਦੇ ਆ ਬਾਈ ਪੱਠੇ ਕੁਤਰ ਕੇ ਹੁਣੇ ਹਟਿਆ ਜੇ, ਤੇ ਬਾਈ ਤੁਹਾਨੂੰ ਦਿਖਾਉਂਦਾ ਵੀ ਇਹ ਚਾਰੇ ਲਗਭਗ ਇੰਚ ਇੰਚ ਡੇਢ ਡੇਢ ਇੰਚ ਦੇ ਬਣਦੇ ਆ।
ਹਾਂਜੀ, ਜਿਵੇਂ ਹਾਂਜੀ ਹਾਂਜੀ, ਆਹ ਮਤਲਬ ਇਹਦਾ ਹਾਂਜੀ ਵੱਡੇ ਮਤਲਬ ਉਹਦਾ ਸਾਈਜ਼ ਵੱਧ ਜਾਂਦਾ।
ਆਹ ਦੇਖ ਸਕਦੇ ਜੀ ਤੁਸੀਂ।
ਇਹ ਤਾਂ ਚਲੋ
ਜ਼ਿਆਦਾ ਇਹਦੇ ਵਿੱਚ ਮੁੜ ਕੇ ਗਾਰ ਜੀ ਨਹੀਂ ਬਣਦੀ।
ਹਾਂਜੀ ਹਾਂਜੀ ਜਿਵੇਂ ਤਾਂ ਹੁਣ ਪਹਿਲਾਂ ਲਾਓ ਹੋਣ ਕਰਕੇ ਵਿੱਚ ਸਰੋਂ ਥੋੜ੍ਹਾ ਜਿਹਾ ਵੱਧ ਪਾ ਲੈਂਦੇ ਆਪਾਂ ਸਾਰੇ, ਤਾਂ ਇਹਦੇ ਕਰਕੇ ਥੋੜ੍ਹਾ ਜਿਹਾ ਲੱਗਦਾ।
ਹਾਂਜੀ।
ਜਦੋਂ ਇਕੱਲਾ ਬਰਸੀਨ ਜਾਂ ਰਾਈ ਘਾਹ ਰਹਿ ਜਾਂਦਾ, ਉਦੋਂ ਤਾਂ ਫਿਰ ਬਹੁਤ ਸੋਹਣੇ ਅਤੇ ਮਤਲਬ ਐਂ ਕਹਿਰੇ ਕਹਿਰੇ ਮਤਲਬ ਬਣ ਜਾਂਦੇ ਪੱਠੇ।
ਹਾਂਜੀ।
ਉਹਨਾਂ ਨੂੰ ਰਲਾਉਣਾ, ਜਿਵੇਂ ਆਪਾਂ ਇੱਧਰ ਮਾਲਵੇ ਵਾਲੇ ਪਿੰਡਾਂ ਵਾਲੇ ਰਲਾਉਣਾ ਕਹਿ ਦਿੰਦੇ ਹਾਂ, ਜਾਂ ਕੁਝ ਏਰੀਏ ਦੇ ਵਿੱਚ ਉਹਨੂੰ ਸੰਨੀ ਕਰਨਾ ਕਹਿੰਦੇ ਆ, ਉਹ ਸੰਨੀ ਕਰਨਾ ਜਾਂ ਰਲਾਉਣਾ ਵੀ ਸੌਖਾ ਹੋ ਜਾਂਦਾ।
ਹਾਂਜੀ। ਹਾਂਜੀ।
ਅਤੇ ਬਾਕੀ ਜਿਹੜਾ ਥੋੜ੍ਹਾ ਸਾਇੰਟੀਫਿਕਲੀ ਸਿਸਟਮ ਵੀ ਇਹ ਆ ਵੀ ਪਸ਼ੂ ਉਹ ਜੀ ਜੁਗਾਲੀ ਵੱਧ ਕਰਦਾ।
ਜਗਾਲੀ ਵੱਧ ਕਰਦਾ ਇਹਨਾਂ ਜੀ।
ਹਾਂਜੀ, ਜੁਗਾਲੀ ਵੱਧ ਕਰੂਗਾ ਤਾਂ ਉਹਦਾ ਜਿਹੜਾ ਉਹਦੇ ਪਸ਼ੂ ਦੇ ਤੰਦਰੁਸਤ ਰਹਿਣ ਦੇ ਜਾਂ ਉਹਦਾ ਪਾਚਨ ਸ਼ਕਤੀ ਦੇ ਵਿੱਚ ਵੀ ਉਹਨੂੰ ਮਤਲਬ ਸਹਾਇਤਾ ਮਿਲਦੀ ਹੈ। ਅਤੇ ਬਾਕੀ ਜਿਹੜੇ ਟੈਕਨੀਕਲ ਭਰਾ ਕੁਛ ਜਾਂ ਜਿਹੜੇ ਨੇ ਇਸ ਵਿਸ਼ਿਆਂ ਦੇ ਵਿੱਚ ਪੜ੍ਹਾਈ ਕੀਤੀ ਹੈ, ਉਹ ਇਹਦੇ ਬਾਰੇ ਆਪਣੇ ਤੋਂ ਵੀ ਵੱਧ ਬਰੀਕੀ ਨਾਲ ਜਾਣਦੇ ਆ ਜਾਂ ਦੱਸ ਸਕਦੇ ਆ।
ਬਾਕੀ ਬਾਈ ਮੈਂ ਤੁਹਾਡੇ ਕੋਲੇ ਆਉਣਾ ਰਹਿੰਦਾ ਹੈ ਤੇ ਮੈਨੂੰ ਲੱਗਦਾ ਵੀ ਜਿਹੜੀ ਤੁਹਾਡੀ ਪਸ਼ੂਆਂ ਨੂੰ ਰੱਖਣ ਦੀ ਮੈਨੇਜਮੈਂਟ ਵੀ ਬਹੁਤ ਸਹੀ। ਥੋੜ੍ਹਾ ਜਿਹਾ ਦੱਸੋਗੇ ਇਹਦੇ ਬਾਰੇ ਹੋਰ ਜੀ?
ਇਹ ਤਾਂ ਘਰ ਵਾਸਤੇ ਰੱਖਿਆ ਜੀ।
ਹਾਂਜੀ।
ਕਈ ਸਾਡੇ ਰਿਸ਼ਤੇਦਾਰ ਜਾਂ ਕਈ ਵੀਰ ਭਰਾ ਕਹਿੰਦੇ ਵੀ ਘਰੇ ਪਸ਼ੂ ਰੱਖਣਾ।
ਮੈਂ ਦੇਖ ਰਿਹਾ ਤੁਸੀਂ ਬਾਈ ਆ ਮੈਟ ਵੀ ਲਾਏ ਹੋਏ ਆ ਹਨਾ ਪਸ਼ੂਆਂ ਥੱਲੇ, ਇਹ ਵੀ ਤੁਹਾਡੀ ਮੈਨੇਜਮੈਂਟ ਮੈਨੂੰ ਬਹੁਤ ਵਧੀਆ ਲੱਗੀ।
ਹਾਂਜੀ, ਜਿਵੇਂ ਉਹ ਕਹਿੰਦੇ ਵੀ ਪਸ਼ੂ ਘਰੇ ਰੱਖਿਆ ਮਹਿੰਗਾ ਪੈਂਦਾ।
ਹਾਂਜੀ।
ਹਨਾ ਜੀ, ਅਤੇ ਫਿਰ ਮਹਿੰਗਾ ਤਾਂ ਜੀ ਹੁਣ ਜੇ ਆਪਾਂ ਦੇਖੀਏ ਤਾਂ ਜਿਵੇਂ ਆਪਣੇ ਹਰੇਕ ਦੀ ਜੇਬ 'ਚ ਸਮਾਰਟਫੋਨ, ਅਤੇ ਮਹਿੰਗਾ ਤਾਂ ਇਹ ਵੀ ਪੈਂਦਾ।
ਹਾਂਜੀ। ਪਰ ਇਹਦੇ ਫਾਇਦੇ ਵੀ ਹੈ ਜੀ।
ਹਾਂਜੀ, ਨਹੀਂ ਇਹਦੇ ਵੀ ਚਲੋ ਫਾਇਦੇ ਆ ਤਾਂ ਫਿਰ ਫਾਇਦੇ ਤਾਂ ਇਹਨਾਂ ਦੇ ਵੀ ਹੈ ਨਾ ਜੀ।
ਹਾਂ, ਤੇ ਇੱਕ ਆ ਤੁਸੀਂ ਆ ਮੱਛਰ ਵਾਸਤੇ ਜਾਲੀ ਵੀ ਲਾਈ ਵੀ ਆ, ਹੁਣ ਤਾਂ ਵੈਸੇ ਲਾਈ ਵੀ ਹੈ ਨਾ ਜੀ।
ਦੁੱਧ ਹੋ ਜਾਂਦਾ। ਹਾਂਜੀ, ਫਿਰ ਸਰਦੀ 'ਚ ਲਾ ਲਈ।
ਦੇਖ ਸਕਦੇ ਕਿਸਾਨ ਵੀਰੋ ਤੁਸੀਂ ਬਾਈ ਇਹ ਤਕਨੀਕ ਨੂੰ ਅਪਣਾ ਸਕਦੇ ਆ। ਧੰਨਵਾਦ ਜੀ।